ਇਸ ਵੇਲੇ ਆਪਾਂ ਪਠਾਨਕੋਟ ਦੇ ਸਰਹੱਦੀ ਖੇਤਰ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੋਂ ਆਈ ਬਾੜ ਦੇ ਨਾਲ ਜਿੱਥੇ ਕਾਫੀ ਲੋਕਾਂ ਦਾ ਇੱਥੇ ਨੁਕਸਾਨ ਹੋਇਆ ਸੀਗਾ ਤੇ ਜਿੱਥੇ ਆਪਾਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਕਿ ਉਸ ਟਾਈਮ ਦੇ ਉੱਪਰ ਛੇ ਤੋਂ ਸੱਤ ਫੁੱਟ ਪਾਣੀ ਸੀਗਾ, ਤਾਂ ਲੋਕਾਂ ਦੀ ਜਿਹੜੀ ਫਸਲ, ਲੋਕਾਂ ਨੇ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਝੋਨਾ ਜਿਹੜਾ ਆ ਲਗਭਗ ਵੀਹ ਕਿੱਲੇ ਜਿਹੜਾ ਉਹ ਬਰਬਾਦ ਹੋ ਚੁੱਕਿਆ। ਤਾਂ ਕਿਸਾਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ, ਸਰਕਾਰ ਜਿਹੜੀ ਜਲਦ ਮਦਦ ਕਰੇ ਤਾਂ ਕਿ ਉਹ ਦੁਬਾਰਾ ਆਪਣੇ ਖੇਤ ਨੂੰ ਤਿਆਰ ਕਰਕੇ ਨਵੀਂ ਫਸਲ ਲਗਾਉਣ ਜੋਗੇ ਹੋਣ। ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਝੋਨੇ ਦੀ ਫਸਲ ਦਾ ਜਿੱਥੇ- ਜਿੱਥੇ ਨੁਕਸਾਨ ਹੋਇਆ, ਨਾਲ ਦੀ ਨਾਲ ਕਮਾਦ ਵੀ ਸੀਗੀ, ਉਹਦਾ ਵੀ ਕਾਫੀ ਨੁਕਸਾਨ ਹੋਇਆ। ਤਾਂ ਕਿਸਾਨਾਂ ਨਾਲ ਆਪਾਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਉਸ ਟਾਈਮ ਦੇ ਉੱਪਰ ਇੱਥੇ ਲੋਕ ਫਸ ਗਏ ਸੀਗੇ ਤੇ ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਦੀ ਮਦਦ ਦੇ ਨਾਲ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਗਿਆ ਸੀਗਾ। ਅਸ ਅ- ਅ- ਆਪਾਂ ਇਸ ਰਿਪੋਰਟ ਨੂੰ ਕਵਰ ਕੀਤਾ, ਉਹ ਦਿਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ ਕੀ ਕੁਝ ਕਹਿਣਾ ਉਹਨਾਂ ਦਾ ਇਸ ਪ੍ਰਾਕ੍ਰਿਤਿਕ ਆਪਦਾ ਦੇ ਬਾਰੇ।
ਨੁਕਸਾਨ ਇਹ ਝੋਨਾ, ਕਮਾਦ ਉੱਪਰ ਦਾ ਛੇ ਛੇ, ਕਿਤੇ ਛੇ ਫੁੱਟ, ਕਿਤੇ ਪੰਜ ਫੁੱਟ ਰੇਤਾ ਬਹੁਤ ਚੜ੍ਹ ਚੁੱਕਾ। ਇਹਨੂੰ ਸਾਨੂੰ ਤੇਲ ਵੀ, ਡੀਜ਼ਲ ਚਾਹੀਦਾ, ਬੀਜ ਵੀ ਚਾਹੀਦਾ, ਖਾਦਾਂ ਵੀ ਚਾਹੀਦੀਆਂ। ਇਹਦੀ ਪੰਜ ਪੰਜ ਹਜ਼ਾਰ ਰੁਪਈਆ ਲਵਾਈ ਦਿੱਤੀ ਦੀ ਆ ਕਿੱਲੇ ਦੀ, ਤੇ ਆਪੇ ਸਾਲ ਵੀਹ ਕਿੱਲੇ ਝੋਨਾ, ਕਿੰਨੀ ਲਵਾਈ ਬਣੀ ਹੋਏਗੀ। ਕਮਾਦ ਸਾਰਾ ਦੱਬਿਆ ਹੈਗਾ, ਦੋ ਦੋ ਮੱਟੀਆਂ ਲੱਭਦੀਆਂ ਸਿਰਫ, ਆ ਗਈ ਸਿਰਫ। ਇੱਥੇ ਪਾਣੀ ਪੱਟ ਲੱਖ ਲੱਖ ਹੈਗਾ ਇਸ ਇਸ ਪੈਲੀ ਦੇ ਵਿੱਚ ਤੇ ਅਸੀਂ ਹੁਣ ਖਲੋਤੇ ਹਾਂ। ਸਰਕਾਰਾਂ ਨੂੰ ਇਹ ਮਦਦ ਕਰ ਕਰਨ, ਤੇਲ ਖਰਚਾ, ਬੀਜ ਬੂ ਦੀਆਂ, ਖਾਦ ਵੀ ਚਾਹੀਦੀ। ਹਾਲਾਤ ਬਹੁਤ ਮਾੜੇ ਸੀਗੇ। ਬਾਕੀ ਦੇ ਬੱਚੇ ਦੇ ਕੱਢ ਲਏ ਸੀ ਬਾਹਰ, ਅਸੀਂ ਸੱਤ ਅੱਠ ਬੰਦੇ ਰਹਿ ਗਏ ਸੀ ਇੱਥੇ। ਇਹ ਅਸੀਂ ਢਾਈ ਤਿੰਨ ਵਜੇ ਨਿਕਲੇ ਬਾਹਰ ਇੱਥੋਂ। ਉੱਥੇ ਪਾਣੀ ਪੰਜ ਛੇ ਛੇ ਫੁੱਟ ਤੇ ਆਇਆ ਸੀ ਬੀੜਿਆਂ 'ਚ, ਡੰਗਰ ਵੀ ਰੁੜੇ ਸੱਤ ਅੱਠ, ਕੁਝ ਮਰ ਗਏ ਆ।
ਮੇਰੇ ਮੋਹਨ ਸਿੰਘ ਤੇ ਪਿੰਡ ਤਾਸ਼ ਮੋਗੇ ਵਾਲਿਆਂ ਦਾ ਡੇਰਾ, ਤੇ ਫਸਲ ਸਾਡਾ ਵੀਹ ਕਿੱਲੇ ਝੋਨਾ, ਪੱਚੀ ਤੀਹ ਕਿੱਲੇ ਕਮਾਦ ਜਿਹੜਾ ਬਰਬਾਦ ਹੋ ਚੁੱਕਾ। ਤੁਹਾਡੇ ਇੰਨਾ ਫਸਲ ਸਾਡਾ ਬਰਬਾਦ ਹੋ ਗਿਆ, ਉੱਤੇ ਕਿੰਨੇ ਕਿੰਨੇ ਫੁੱਟ ਕਮਾਦ ਦੀ ਮਿੱਟੀ ਚੜ੍ਹ ਗਈ ਹੈ ਤੇ ਉਹ ਬੜੀ ਮੁਸ਼ਕਲ ਇਹਨਾਂ ਨੇ ਪਾਣੀ ਦੀ ਦਿੱਤਾ ਬਸ। ਹਾਂਜੀ।
ਕਿੰਨੇ ਦਿਨਾਂ ਬਾਅਦ ਪਾਣੀ ਖਤਮ ਹੋਇਆ ਇਸ ਇਲਾਕੇ 'ਚ?
ਇਹ ਪਾਣੀ ਅੱਜ ਤੇ ਮੇਰੇ ਖਿਆਲ ਹੋ ਗਏ ਨੇ ਪੰਦਰਾਂ ਦਿਨ ਹੀ ਪਾਣੀ ਖੜੇ ਨੂੰ। ਹਾਂ, ਘੱਟ ਤੋਂ ਘੱਟ ਪੰਦਰਾਂ ਦਿਨ ਹੀ ਹੋ ਗਏ ਨੇ। ਹੁਣ ਪਾਣੀ ਸੁੱਕੇਗਾ ਤੇ ਫੇਰ ਹੀ ਕੋਈ ਨਾ ਕੁਛ ਦਾ ਹੱਲ ਹੋਣਾ, ਹੋਰ ਤਾਂ ਪਹਿਲਾਂ ਹੋ ਨਹੀਂ ਸਕਦਾ ਕੋਈ। ਹਾਂਜੀ, ਰੇਤ ਪਿੱਛੇ ਉੱਤੇ ਰੇਤ ਚੜੀ ਹੈ ਬੜੀ, ਮਿੱਟੀ ਚੜ ਗਈ, ਰੇਤ ਚੜ ਗਈ, ਫਸਲ ਦਬਾ ਗਏ, ਇੰਨੇ ਨੇ ਰਹਿ ਗਏ ਝੋਨੇ ਨੇ ਵਾਹ ਨੰਗੇ ਕਮਾਦ ਜਿਹੜੇ, ਤੇ ਝੋਨਾ ਤਾਂ ਖਤਮ ਹੀ ਹੋ ਗਿਆ ਨਾ, ਦਿਸਦਾ ਹੀ ਪਿਆ ਆਪਾਂ ਨੂੰ। ਅਸੀਂ ਨਾ ਦੋ ਹਜ਼ਾਰ ਨੌ ਚ ਆਏ ਸਾਂ, ਸਾਡੇ ਆਉਂਦਾ ਤਾਂ ਪਾਣੀ ਹਰ ਸਾਲ ਦੇ ਸਾਲ ਹੀ, ਪਰ ਥੋੜ੍ਹਾ ਆਉਂਦਾ ਸੀ ਪਾਣੀ, ਆਉਂਦਾ ਸੀ ਜਾਂ ਨਿਕਲ ਜਾਂਦਾ ਸੀ, ਵਾਪਸ ਮੁੜ ਜਾਂਦਾ ਸੀ।
ਹਾਂ, ਆਉਂਦਾ ਜ਼ਰੂਰ ਸੀ, ਆਉਂਦਾ ਥੋੜਾ ਸੀ ਤੇ ਉਸੇ ਭੁਲੇਖੇ ਤੇ ਅਸੀਂ ਇੱਕ ਮਾਰੇ ਗਏ। ਐਤੀ ਦਾ ਪੁੱਛੋ ਨਾ ਕੋਈ, ਐਤੀ ਸੱਤ ਅੱਠ ਅੱਠ ਫੁੱਟ ਪਾਣੀ ਉੱਚਾ ਆਇਆ। ਜਿੱਥੇ ਆਪਾਂ ਇਸ ਵੇਲੇ ਖਲੋਤੇ ਹਾਂ, ਇੱਥੇ ਪਾਣੀ ਇੰਨਾ ਉੱਚਾ ਸੀ, ਇੰਨਾ ਇੰਨਾ ਉੱਚਾ ਸੀ ਜਿੱਥੇ ਆਪਾਂ ਖਲੋਤੇ ਹਾਂ ਇਸ ਵੇਲੇ। ਸਰਕਾਰਾਂ ਨੂੰ ਇਹੋ ਚਾਹੁੰਦਾ ਵੀ ਸਾਨੂੰ ਕੋਈ ਨਾ ਮਦਦ ਦੇਵੇ, ਕੋਈ ਮਦਦ ਦੇਵੇ ਪੈਲੀਆਂ ਬੀਜਣ ਵਾਸਤੇ, ਕਰਾਉਣ ਵਾਸਤੇ। ਇਹੋ ਸਰਕਾਰਾਂ ਨੂੰ ਮ- ਸਾਡਾ ਬੇਨਤੀ ਹੋਰ।
ਸਾਡਾ ਝੋਨਾ ਵੀਹ ਕਿੱਲੇ ਰੁੜ ਗਿਆ ਤੇ ਕਮਾਦ ਵੀਹ ਕਿੱਲੇ ਕਮਾਦ ਸੀ, ਥੋੜਾ ਵਜ੍ਹਾ ਕੋਈ ਕੁਛ ਨਹੀਂ ਤੇ ਪਾਣੀ ਬਹੁਤ ਆ ਗਿਆ ਸੀ। ਅਸੀਂ ਘਰੇ ਸਾਂ ਤੇ ਜਿਵੇਂ ਜਿਵੇਂ ਅਸੀਂ ਪਾਣੀ ਦੂਜਾ ਇਹਨਾਂ ਪੇ ਜਵਾਕਾਂ ਨੂੰ ਪਹਿਲਾਂ ਕੱਢਿਆ ਬੇੜੀ ਦੀ, ਬੇੜੀ ਦੀ ਕਢਾ ਕੇ ਗਏ ਨੇ ਤੇ ਪਾਣੀ ਜਦੋਂ ਆਉਂਦਾ ਗਿਆ ਤੇ ਇੱਕ ਵਾਰ ਪਾਣੀ ਜੋ ਦਾ ਪਿੱਛੋਂ ਛੱਡ ਦਿੱਤਾ ਤੇ ਛੱਡਤਾ ਤੇ ਸਾਨੂੰ ਇਹ ਇਹ ਅੰਦਰ ਸਾ ਇੰਨਾ ਦਾ ਪਾਣੀ ਆ ਗਿਆ ਸਾਨੂੰ, ਫਿਰ ਅੰਦਰਾਂ ਹੀ ਵੜ ਗਿਆ, ਭੱਜ ਗਏ ਸਾਰੇ। ਫਿਰ ਟਰਾਲੀਆਂ ਦੇ ਉੱਤੇ ਚੜ ਗਏ ਅੱਠ ਅੱਠ ਜਣੇ। ਫਿਰ ਅਸੀਂ ਆਖਿਆ ਵੀ ਸਾਨੂੰ ਲੈ ਜਾਓ ਥਾਂ ਤੇ ਚਾਰ ਆ- ਮਰ ਮਰ ਜਾਂਦੇ ਪਾਣੀ 'ਚ। ਫਿਰ ਸਾਨੂੰ ਜੋ ਆਈਆਂ ਕੱਢਣ ਵਾਲੀਆਂ, ਉਹ ਫਿਰ ਸਾਨੂੰ ਅੱਠਾਂ ਨੂੰ ਲਗਾਏ ਨੇ, ਕਿਸ਼ਤੀਆਂ ਆ ਕੇ ਫਿਰ ਸਾਨੂੰ ਲਗਾਏ ਨੇ। ਆਹ ਕਾਰਨ ਚਾਹੁੰਦੇ ਵੀ ਸਾਨੂੰ ਤੇਲ ਖਰਚਾ, ਕਣਕ ਤੇ ਸਾਨੂੰ ਬੀਜ ਕੇ ਤੇ ਕਿਰਾਇਆ ਕਰੂਆ ਸਾਡੇ ਤੇ ਮਾਰ ਕੇ ਦਿਓ ਸਾਨੂੰ ਤੇ ਅਸੀਂ ਬੀਜੀਏ ਫਸਲ, ਫਿਰ ਹੁਣ ਤੇਲ ਤੂਲ ਖਰਚਾ ਸਾਰਾ ਆਪਾਂ ਨੂੰ ਚਾਹੀਦਾ। ਹਾਲੀ ਤਾਂ ਕੋਈ ਨਹੀਂ, ਹਾਲੀ ਤਾਂ ਟੁਰੇ ਫਿਰਦੇ ਨੇ ਤੇ ਗੱਲ ਗੁੱਲ ਕੋਈ ਨਹੀਂ ਹਾਲੀ ਕੀਤੀ। ਇਹ ਤਾਂ ਹੁਣ ਤੁਹਾਡੇ ਨਾਲ ਅਸੀਂ ਕਰਨ ਲੱਗੇ ਹਾਂ।